ਇੱਕ ਲੱਖ ਤੋਂ ਲੈ ਕੇ ਦੋ ਲੱਖ ਰੁਪਇਆ ਦੇ ਕੇ ਆਪਾਂ ਇਹ ਕਾਰ ਤੁਹਾਨੂੰ ਲੋਨ ਤੇ ਬਾਕੀ ਲੈ ਦਿਆਂਗੇ ਆਸਾਨ ਕਿਸ਼ਤਾਂ ਤੇ, ਜਿਹੜੀ ਕਿ ਮਹੀਨੇ ਮਹੀਨੇ ਦੀ ਕਿਸ਼ਤ ਬਣੇਗੀ।
ਹੂੰ ਹੂੰ ਹੂੰ
ਕਈ ਮੇਰੇ ਵੀਰ ਕਹਿੰਦੇ ਨੇ ਛਮਾਹੀ ਕਿਸ਼ਤ ਹੁੰਦੀ ਹੈ, ਛਮਾਹੀ ਕਿਸ਼ਤ ਕਾਰਾਂ 'ਚ ਬਿਲਕੁਲ ਨਹੀਂ ਹੁੰਦੀ, ਇਹ ਸਿਰਫ ਮਹੀਨੇ ਮਹੀਨੇ ਦੀ ਹੀ ਕਿਸ਼ਤ ਹੁੰਦੀ ਹੈ।
ਹੂੰ
ਸਾਰੇ ਪੰਜਾਬ, ਹਰਿਆਣਾ, ਹਿਮਾਚਲ, ਯੂਪੀ, ਮੈਂ ਕਹਿੰਦਾ ਸਭ ਥਾਂ ਹੀ ਬਲੈਰੋ ਹੀ ਬਲੈਰੋ ਚੱਲਦੀ ਹੈ।
ਹਾਂ ਹਾਂ ਇਹ ਇਹ ਗੱਡੀ ਦਾ ਨਾ ਦਬਦਬਾ ਬੋਲਦਾ ਹੈ ਆਪਣੇ ਇਲਾਕੇ ਦੇ ਵਿੱਚ।
ਦਬਦਬਾ ਬੋਲਦਾ ਸਰ, ਮੇਨਟੇਨੈਂਸ ਫ੍ਰੀ ਕਾਰ ਹੈ, ਨਾ ਕੋਈ ਖਰਚਾ, ਨਾ ਲੈਣਾ ਨਾ ਦੇਣਾ, ਬਹੁਤ ਵਧੀਆ ਕਾਰ ਜਿਹਨੂੰ ਆਪਾਂ ਕਹਿੰਦੇ ਆ ਸੋਫੀਆਨਾ ਕਾਰ ਜਿਹਨੂੰ ਲਾਈ ਟਾਇਰ ਬਹੁਤ ਸੋਹਣੇ।
ਹਾਂ ਹਾਂ ਹੂੰ ਹੂੰ ਉਹ ਜਿਹੜੀ ਜਿਹੜੀ ਕਹਿੰਦੇ ਹੁੰਦੇ ਆ ਵੀ ਇਹਦੇ ਚ ਸਰਪੰਚ ਵਗੈਰਾ ਘੁੰਮਦਾ ਹੁੰਦਾ ਪਿੰਡ ਦਾ।
ਬਿਲਕੁਲ ਬਿਲਕੁਲ ਸਰ, ਤੁਸੀਂ ਦੇਖੋ ਪਾਰ ਇਹ ਐਸ ਐਲ ਈ ਮਾਡਲ ਹੈ ਜਿਹਨੂੰ ਕਿ ਐਸ ਐਲ ਐਕਸ ਕਨਵਰਟਡ ਕੀਤਾ ਹੋਇਆ, ਬਿਲਕੁਲ ਨਵੀਂ ਕਾਰ ਹੈ ਤੇ ਥੋੜੇ ਪੈਸਿਆਂ 'ਚ ਸਵਾ ਚਾਰ ਸਾਢੇ ਚਾਰ ਲੱਖ ਰੁਪਏ 'ਚ ਤੁਹਾਨੂੰ ਇਹ ਕਾਰ ਦੇ ਦਿਆਂਗੇ ਸਰ।
ਹਾਂ ਓਕੇ। ਸਾਢੇ ਚਾਰ।
ਚਿੱਟੇ ਰੰਗ ਦੀ ਦੋ ਹਜ਼ਾਰ ਉੱਨੀ ਮਾਡਲ ਡੀਜ਼ਲ ਗੱਡੀ ਚੱਲੀ, ਨੰਬਰ ਦੇਖੋ ਤੁਸੀਂ ਚੁਰੰਜਾ ਸੌ ਸਿਰਫ, ਅਲਾਏ ਇਦਾਂ ਦੇ ਕਿ ਤੁਸੀਂ ਕਹੋ ਕਿ ਮੈਂ ਹੁਣੇ ਘਰ ਹੀ ਲੈ ਜਾਓ।
ਓਕੇ। ਹੂੰ ਓਕੇ।
ਉੱਨੀ ਮਾਡਲ ਸਵਿਫਟ ਡੀਜ਼ਲ ਛੇ ਲੱਖ ਅੱਸੀ ਹਜ਼ਾਰ ਰੁਪਏ ਜੀ।
ਅੰਦਰੋਂ ਛੇ ਲੱਖ ਅੱਸੀ ਹਜ਼ਾਰ ਦੀ ਦੋਸਤੋ ਗੱਡੀ ਮਿਲ ਜੂਗੀ। ਹੁਣ ਆ ਗਈ ਆਪਣੇ।
ਅਮਰੂਦ ਦਾ ਝੋਟਾ ਤੁਸੀਂ ਜ਼ਰੂਰ ਕਹਿਤਾ, ਪਰ ਮੈਨੂੰ ਇਹ ਵੀ ਪਤਾ ਕਿ ਇਹ ਜਦੋਂ ਤੁਹਾਡੀ ਵੀਡੀਓ ਸਕੋਰਪੀਓ ਦੀ ਪੈਣੀ ਹੈ ਨਾ, ਇਹਦੀ ਬੁਕਿੰਗ ਸਾਨੂੰ ਐਡਵਾਂਸ ਨਾਲ ਹੀ ਆ ਜਾਣੀ ਹੈ।
ਹਾਂ ਹੂੰ ਹੂੰ ਓਕੇ।
ਤੁਹਾਨੂੰ ਕਿਵੇਂ ਦੀ ਲੱਗੀ ਜੀ? ਕਿੱਥੋਂ ਆਏ ਹੋ ਤੁਸੀਂ? ਇਹ ਹੁਸ਼ਿਆਰਪੁਰ ਤੋਂ ਆਏ ਨੇ ਭਾਜੀ। ਇਹਨਾਂ ਨੂੰ ਅਲਟੋ ਕੇ ਟੈਨ ਆਪਾਂ ਦਿੱਤੀ ਹੈ ਪੀਬੀ ਦਸ ਨੰਬਰ ਦੀ, ਪੰਜਾਬ ਰਜਿਸਟ੍ਰੇਸ਼ਨ ਦੀ ਤੇ ਦੋ ਹਜ਼ਾਰ ਸਤਾਰਾਂ ਮਾਡਲ। ਤੇ ਭਾਜੀ ਵਧੀਆ ਪ੍ਰਾਈਸ ਮਿਲ ਗਈ, ਸੈਟੀਸਫਾਈਡ ਹੋ?
ਹਾਂਜੀ। ਹਾਂਜੀ ਹਾਂਜੀ ਬਹੁਤ ਵਧੀਆ। ਹਾਂਜੀ ਹਾਂਜੀ, ਆਪਾਂ ਪ੍ਰਾਈਸ ਵਧੀਆ ਸੀਗਾ ਗੱਡੀ ਦਾ ਤੇ ਭਾਜੀ ਹੁਣ ਵੀ ਬਹੁਤ ਵਧੀਆ ਡੀਲਿੰਗ ਕੀਤੀ ਅੱਜ ਸਾਡੇ ਨਾਲ, ਤੇ ਇਸ ਕਰਕੇ ਅਸੀਂ ਕਾਰ ਲੈ ਕੇ ਜਾ ਰਹੇ ਹਾਂ। ਅੱਜੇ ਆਏ ਸੀਗੇ ਤੇ ਅੱਜੇ ਡਿਲੀਵਰੀ ਹੋ ਗਈ ਸਾਡੀ।
ਠੀਕ ਆ, ਤੇ ਜਿਹੜੇ ਆਪਣੇ ਵੀਡੀਓ ਦੇਖ ਰਹੇ ਨੇ ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਹਾਂਜੀ, ਉਹਨਾਂ ਨੂੰ ਕਹੂੰਗਾ ਤੁਸੀਂ ਇੱਥੇ ਆਓ ਜਲੰਧਰ ਕ੍ਰਿਸਟਲ car Bazar ਤੇ, ਤੇ ਬਹੁਤ ਵਧੀਆ ਡੀਲਿੰਗ ਕਰਦੇ ਆ, ਬਹੁਤ ਵਧੀਆ ਭਾਈ ਦੀ ਡੀਲਿੰਗ ਆ।
ਮਤਲਬ ਜੋ ਤੁਹਾਨੂੰ ਕਿਹਾ ਸੀ ਉਹ ਦਿੱਤੇ ਰੇਟ?
ਬਿਲਕੁਲ ਬਿਲਕੁਲ ਜੀ, ਸਾਨੂੰ ਲੈਸ ਵੀ ਕੀਤੀ ਆ ਤੇ ਬਹੁਤ ਵਧੀਆ ਪ੍ਰਾਈਸ ਮਿਲਿਆ ਸਾਨੂੰ। ਹਾਂਜੀ, ਸ਼ੁਕਰੀਆ, ਮਿਹਰਬਾਨੀ।
ਆ ਦਿਓ।
ਸਤਿ ਸ਼੍ਰੀ ਅਕਾਲ ਮਿੱਤਰੋ, ਤੁਹਾਨੂੰ ਪਤਾ ਜਿਵੇਂ ਠੰਡ ਬਹੁਤ ਹੋ ਚੁੱਕੀ ਹੋਈ ਆ, ਪਰ ਮਿਹਨਤਾਂ ਜਾਰੀ ਨੇ। ਤੇ ਸਤਿ ਸ਼੍ਰੀ ਅਕਾਲ ਦਮਨ ਭਾਜੀ।
ਬਿਲਕੁਲ ਜੀ, ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਹੈ ਜੀ?
ਦਮਨ ਭਾਜੀ, ਅੱਜ ਮੈਂ ਕਹਿੰਦਾ ਸਟੋਕ ਇਹੋ ਜਿਹਾ ਰਹਿਣ ਵਾਲਾ ਰਹਿਣਾ ਚਾਹੀਦਾ ਹੈ ਕਿ ਨਾ ਦਿਲ ਖੁਸ਼ ਹੋ ਜੇ।
ਸਰ ਦਿਲ ਖੁਸ਼ ਹੀ ਖੁਸ਼ ਹੈ, ਦੇਖੋ ਤੁਸੀਂ ਚਿਹਰੇ ਤੇ ਖੁਸ਼ੀ ਹੈ, ਸਾਡੇ ਚਿਹਰੇ ਤੇ ਖੁਸ਼ੀ, ਮਹਾਰਾਜ ਖੁਸ਼ ਨੇ।
ਹਾਂ ਓਕੇ। ਹਾਂ ਹਾਂ
ਆ ਦੇਖੋ ਕਾਰਾਂ ਦਾ ਢੇਰ ਲੱਗਾ ਪਿਆ, ਪਸੰਦ ਕਰੋ ਤੇ ਕਾਰ ਘਰ ਲੈ ਜਾਓ।
ਤੇ ਦੇਖੋ ਕਾਰਾਂ ਇਹੋ ਜਿਹੀਆਂ ਰਹਿਣ ਵਾਲੀਆਂ ਵੀ ਤੁਹਾਨੂੰ ਵੀਡੀਓ ਦੇ ਵਿੱਚ ਨਾ ਖੁਦ ਨੂੰ ਪਤਾ ਲੱਗ ਜਾਊਗਾ ਵੀ ਸਕੋਰਪੀਓ ਵੀ ਮਿਲ ਜੂਗੀ, ਇਨੋਵਾ ਕ੍ਰਿਸਟਾ ਮਿਲ ਜੂ, ਸਵਿਫਟ ਗੱਡੀ, ਮਤਲਬ A to Z ਗੱਡੀਆਂ ਮਿਲਣ ਵਾਲੀਆਂ ਜਿਹੜੀਆਂ ਇਸ ਟਾਈਮ ਚੱਲਦੀਆਂ ਪਈਆਂ।
ਤਕਰੀਬਨ ਸਾਰੀ ਵੈਰਾਈਟੀ ਆਪਣੇ ਕੋਲ ਮਿਲ ਜੇਗੀ, ਤੁਸੀਂ ਪਸੰਦ ਕਰਨਾ ਤੇ ਕਾਰ ਲੈ ਕੇ ਜਾਣੀ।
ਹੂੰ ਜਗ੍ਹਾ ਦੱਸ ਦਈਏ ਆਪਾਂ।
ਜਲੰਧਰ ਫੁੱਟਬਾਲ ਚੌਂਕ, ਕ੍ਰਿਸਟਲ car Bazar.
ਹੂੰ ਓਕੇ, ਤੇ ਮੋਬਾਈਲ ਨੰਬਰ ਸਕਰੀਨ ਤੇ ਦਿੱਤੇ ਆ। ਵੀਡੀਓ ਨੂੰ ਸ਼ੁਰੂ ਕਰਦੇ ਆ ਤੇ ਵੀਡੀਓ ਦੇ ਨਾਲ ਬਣੇ ਰਹੋ, ਸਕਿਪ ਵੀਡੀਓ ਨੂੰ ਨਾ ਕਰਿਓ ਕਿਉਂਕਿ ਬਹੁਤ ਸਾਰੀ ਇਹੋ ਜਿਹੀ ਇਨਫੋਰਮੇਸ਼ਨ ਹੁੰਦੀ ਸਕਿਪ ਕਰ ਦਿੰਦੇ ਆ, ਫਿਰ ਦੇਖਣ ਦਾ ਮਜ਼ਾ ਨਹੀਂ ਹੁੰਦਾ। ਵੀਡੀਓ ਪੂਰੀ ਦੇਖਿਆ ਕਰੋ। ਹੁਣ ਆਪਾਂ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਅੱਜ ਅਸੀਂ ਖੜੇ ਸੀ ਕ੍ਰਿਸਟਲ car Bazar ਵਾਲਿਆਂ ਦੇ ਤੇ ਨਵਾਂ ਸਾਲ ਆ ਗਿਆ, ਤੁਹਾਨੂੰ ਪਤਾ ਤੋਹਫੇ ਹੀ ਲੈ ਕੇ ਆਉਂਦੇ ਆ ਦਮਨ ਭਾਜੀ। ਦਮਨ ਭਾਜੀ ਕੀ ਹਾਲ ਚਾਲ ਆ?
ਬਹੁਤ ਸਤਿ ਸ਼੍ਰੀ ਅਕਾਲ ਸਾਰੇ ਵਿਊ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ ਤੁਹਾਡੀ ਬਹੁਤ ਬਹੁਤ।
ਹਾਂ ਮਹਾਰਾਜ, ਇੰਨੇ ਦਿਨ ਗਾਇਬ ਬਹੁਤ ਸੀਗੇ ਤੁਸੀਂ ਨਵਾਂ ਸਾਲ ਤੋਂ।
ਭਾਜੀ ਨਵੇਂ ਸਾਲ ਦੀਆਂ ਤਿਆਰੀਆਂ, ਨਵੇਂ ਸਾਲ ਦਾ ਤੁਹਾਡੇ ਲਈ ਸਟਾਕ ਲੈ ਕੇ ਆਏ ਆ, ਦੇਖਣ ਦਿਲ ਪਰਚਾਵੇ ਵਾਲਾ ਸਟਾਕ।
ਹਾਂ
ਦੇਖੋ ਹਾਂ ਗੱਡੀ ਸਵਿਫਟ ਖੜੀ ਚਿੱਟੇ ਰੰਗ ਦੀ ਦੋ ਹਜ਼ਾਰ ਉੱਨੀ ਮਾਡਲ, ਡੀਜ਼ਲ ਗੱਡੀ, ਚੱਲੀ ਨੰਬਰ ਦੇਖੋ ਤੁਸੀਂ ਚੁਰੰਜਾ ਸੌ ਸਿਰਫ।
ਹੂੰ ਓਕੇ। ਹੂੰ।
ਅਲਾਏ ਇਦਾਂ ਦੇ ਕਿ ਤੁਸੀਂ ਕਹੋ ਕਿ ਮੈਂ ਹੁਣੇ ਘਰ ਹੀ ਲੈ ਜਾਓ।
ਓਕੇ,
ਉੱਨੀ ਮਾਡਲ ਸਵਿਫਟ ਡੀਜ਼ਲ, ਛੇ ਲੱਖ ਅੱਸੀ ਹਜ਼ਾਰ ਦੀ ਡਿਮਾਂਡ ਪ੍ਰਾਈਸ ਸਿਰਫ।
ਅੰਦਰੋਂ ਗੱਡੀ ਚੈੱਕ ਕਰੋ।
ਲੈਦਰ ਦੇ ਸੀਟ ਕਵਰ ਲੱਗੇ ਬਹੁਤ ਵਧੀਆ, ਡਿਪ ਫਿਟਿੰਗ ਵਾਲੇ, ਡੀਜ਼ਲ ਵਾਲੀ ਕਾਰ, ਚੱਲੀ ਪਚਵੰਜਾ ਹਜ਼ਾਰ।
ਹੂੰ। ਪਚਵੰਜਾ ਹਜ਼ਾਰ ਚੱਲੀ ਸੀ।
ਮੈਂ ਕਿਹਾ ਸਰ ਨਵੀਂ ਕਾਰ ਹੈ।
ਤੇ ਮਹਾਰਾਜ, ਜਿਹੜੀ ਉਹ ਆਪਣੀ ਆਫਰ ਹੈਗੀ ਹੈ ਇਕੱਤੀ ਇਕਵੰਜਾ ਹਜ਼ਾਰ ਰੁਪਏ ਸ਼ਗਨ ਵਾਲੀ, ਉਹ ਹੈਗੀ ਆ ਜੇ?
ਉਹ ਇਹ ਹੁਣ ਆਫਰ ਥੋੜੀ ਚੇਂਜ ਹੋ ਗਈ, ਕਾਰ ਬਦਲਦੇ ਹੁਣ ਇਕਵੰਜਾ ਇਕਹੱਤਰ ਵਾਲੀ ਆਫਰ ਆ ਗਈ।
ਅੱਛਾ, ਚੇਂਜ ਹੋ ਗਈ। ਅੱਛਾ, ਡਿਮਾਂਡ ਕਿੰਨੀ ਰੱਖੀ ਬਾਈ ਜੀ?
ਇਹ ਭਾਜੀ ਛੇ ਲੱਖ ਅੱਸੀ ਹਜ਼ਾਰ ਰੁਪਇਆ ਜੀ।
ਛੇ ਲੱਖ ਅੱਸੀ ਹਜ਼ਾਰ ਦੀ ਦੋਸਤੋ ਗੱਡੀ ਮਿਲ ਜੂਗੀ ਹੁਣ। ਹਾਂਜੀ ਭਾਜੀ, ਆਪਣੀ ਜਿਹੜੀ ਨੈਕਸਟ ਗੱਡੀ ਰਹਿਣ ਵਾਲੀ ਹੈ ਪੀ ਬੀ ਜ਼ੀਰੋ ਅੱਠ ਨੰਬਰ ਦੀ, ਪੁਰਾਣੀ ਸ਼ੇਪ ਦੀ ਸਵਿਫਟ ਗੱਡੀ।
ਸਰ ਆਪਾਂ Jalandhar ਖੜੇ ਆ ਤੇ ਜਲੰਧਰ ਨੰਬਰ ਦੀ ਗੱਡੀ ਤੁਹਾਨੂੰ ਦਿਆਂਗੇ।
ਹਾਂ ਹਾਂ, Jalandhar ਗੱਡੀਆਂ ਰਹਿਣ ਵਾਲੀਆਂ।
ਪੀ ਬੀ ਜ਼ੀਰੋ ਅੱਠ, ਦੋ ਹਜ਼ਾਰ ਸੋਲਾਂ ਮਾਡਲ ਦੀ ਡੀਜ਼ਲ ਗੱਡੀ ਹੋਈ, ਅਲਾਏ ਟਾਇਰ ਬਹੁਤ ਸੋਹਣੇ ਲੱਗੇ।
ਹੂੰ। ਓਕੇ। ਹੂੰ।
ਤੁਸੀਂ ਕਾਰ ਇੰਟੀਰੀਅਰ ਚੈੱਕ ਕਰੋ, ਐਕਸਟੀਰੀਅਰ ਚੈੱਕ ਕਰੋ, ਲਾਈਟਾਂ ਚੈੱਕ ਕਰੋ, ਫੋਗ ਲੈਂਪ ਚੈੱਕ ਕਰੋ।
ਆਪਣੇ ਤੋਂ ਸਵਿਫਟ ਇੱਕ ਅੱਧੀ ਹੁੰਦੀ ਕਿ ਹੈਗੀਆਂ ਪੈਟਰੋਲ ਪੈਟਰੋਲ?
ਸਰ ਆਪਣੇ ਕੋਲ ਸੱਤ ਅੱਠ ਹਰ ਟਾਈਮ ਹੁੰਦੀਆਂ, ਪੈਟਰੋਲ ਵੀ ਹੁੰਦੀ ਹੈ, ਡੀਜ਼ਲ ਵੀ ਹੁੰਦੀ ਹੈ, ਹਰ ਤਰ੍ਹਾਂ ਦੀ ਸਵਿਫਟ ਹੁੰਦੀ ਹੈ।
ਓਕੇ, ਆਜੋ ਆਪਾਂ ਮਿੱਤਰੋ ਇਹ ਅੰਦਰੋਂ ਗੱਡੀ ਚੈੱਕ ਕਰਾ ਦਈਏ। ਇੱਕ ਵਾਰੀ ਡੈਸ਼ਬੋਰਡ ਤੇ ਨਿਗਾਹ ਮਾਰੋ ਸੀਟਾਂ ਦੇ, ਆਵੇਂ ਚਮਕਦੀ ਵੀ ਹੈ ਗੱਡੀ।
ਸੋ ਸਕਰੀਨ ਤੱਕ, ਬੈਕ ਸਕਰੀਨ ਤੱਕ ਲੱਗੀ ਹੈ, ਸੀਡੀ ਸਿਸਟਮ ਤੱਕ ਕੰਪਨੀ ਫਿਟਡ ਹੈ, ਸੀਟ ਕਵਰ ਬਹੁਤ ਵਧੀਆ ਲੱਗੇ, ਮੈਟਿੰਗ ਸ਼ੈਟਿੰਗ ਡਬਲ ਮੈਟਿੰਗ ਹੋਈ ਪਈ, ਤੁਸੀਂ ਚੈੱਕ ਕਰਕੇ ਦੇਖ ਸਕਦੇ ਹੋ।
ਹੂੰ। ਹੂੰ। ਠੀਕ ਆ।
ਇੱਕ ਥੱਲੇ ਵੀ ਮੈਟਿੰਗ ਹੈ, ਇੱਕ ਦੂਸਰੀ ਮੈਟਿੰਗ ਹੈ।
ਓਕੇ ਬਈ, ਗੱਡੀ ਦੇਖੋ, ਜਮਾਂ ਹੀ ਐਂਡ ਗੱਡੀ ਹੈਗੀ ਆ। ਤੇ ਹੁਣ ਗੱਲ ਕਰੀਏ ਫਿਰ ਰੇਟ ਦੀ, ਰੇਟ ਇਹਦਾ ਵੀ ਦਿਓ ਐਂਡ।
ਰੇਟ ਭਾਜੀ ਤੁਹਾਨੂੰ ਇਹ ਪੰਜ ਲੱਖ ਪੈਂਤੀ ਹਜ਼ਾਰ ਰੁਪਏ ਦੀ ਕਾਰ ਦੇ ਦਿਆਂਗੇ ਆਪਾਂ।
ਤੇ ਲੋਨ ਗੱਡੀ ਤੇ ਕਰਾ ਲਈਏ?
ਬਿਲਕੁਲ ਕਰਾ ਦਿਆਂਗੇ ਸਰ।
ਠੀਕ ਆ। ਹੁਣ ਆ ਗਈ ਆਪਣਾ ਝੋਟਾ, ਜਮਦੂਤ ਦਾ ਝੋਟਾ ਕਹਿ ਲਓ ਹਨਾ ਬਈ, ਸਕੋਰਪੀਓ।
ਬਿਲਕੁਲ ਜੀ। ਸਰ ਇਹ ਤਾਂ ਯਮਦੂਤ ਦਾ ਝੋਟਾ ਤੁਸੀਂ ਜ਼ਰੂਰ ਕਹਿਤਾ, ਪਰ ਮੈਨੂੰ ਇਹ ਵੀ ਪਤਾ ਕਿ ਇਹ ਜਦੋਂ ਤੁਹਾਡੀ ਵੀਡੀਓ ਸਕੋਰਪੀਓ ਦੀ ਪੈਣੀ ਹੈ ਨਾ, ਇਹਦੀ ਬੁਕਿੰਗ ਸਾਨੂੰ ਐਡਵਾਂਸ ਨਾਲ ਹੀ ਆ ਜਾਣੀ ਹੈ।
ਹਾਂ। ਹੂੰ। ਹੂੰ। ਓਕੇ ਬਈ, ਗੱਡੀ ਦੇਖੋ, ਮੈਂ ਇਹ ਗੱਡੀ ਦੇਖੇ ਬਿਨਾ ਨਾ ਰਹਿ ਨਹੀਂ ਸਕਦਾ ਕੋਈ, ਸ਼ਾਇਦ ਹੀ ਹੋਊ ਜਿਹੜਾ ਰਹੂ।
ਬਿਲਕੁਲ ਭਾਜੀ, ਚਿੱਟੀ ਸਕੋਰਪੀਓ ਬਿਨਾਂ ਦੇਖੇ ਕੋਈ ਰਹਿ ਨਹੀਂ ਸਕਦਾ।
ਹੂੰ।
ਤੇ ਸਭ ਤੋਂ ਵੱਡੀ ਗੱਲ, ਦੋ ਹਜ਼ਾਰ ਉੱਨੀ ਮਾਡਲ ਦੀ ਕਾਰ, ਚੱਲੀ ਬਹੁਤ ਘੱਟ, ਸੈਂਤੀ ਹਜ਼ਾਰ ਸਿਰਫ, ਸਿਰਫ ਸੈਂਤੀ ਹਜ਼ਾਰ ਚੱਲੀ ਹੈ, ਦੋ ਹਜ਼ਾਰ ਉੱਨੀ ਮਾਡਲ ਹੈ ਤੇ ਕਾਰ ਜਿੰਨੀਆਂ ਕੁ ਤਾਰੀਫਾਂ ਕਰ ਲਓ ਓਨੀਆਂ ਹੀ ਘੱਟ ਹੈ।
ਓਕੇ, ਸਿਰਫ ਸੈਂਤੀ ਹਜ਼ਾਰ ਚੱਲੀ ਗੱਡੀ। ਆ ਬਈ ਦੇਖੋ, ਗੱਡੀ ਦਾ ਇੰਟੀਰੀਅਰ ਚੈੱਕ ਕਰੋ ਇੱਕ ਵਾਰੀ, ਸਕਰੀਨ ਵਗੈਰਾ, ਮਿਊਜ਼ਿਕ ਸਿਸਟਮ, ਸੀਟਾਂ ਸਾਰੀਆਂ A to Z matting ਵਗੈਰਾ।
ਤੁਸੀਂ ਦੇਖੋ ਡਬਲ ਮੈਟਿੰਗ ਸਕੋਰਪੀਓ ਦੀ ਬੇਜਿੰਗ ਤੱਕ ਨਾਲ ਆਂਦੀ ਲਾਈਟਸ ਵਾਲੀ, ਤੁਸੀਂ ਇਹ ਚੈੱਕ ਕਰੋ।
ਹੂੰ। ਓਕੇ।
ਮਤਲਬ ਕਿ ਇਹਨੂੰ ਅਸੈਸਰੀਜ਼ ਕਾਊਂਟ ਕਰਦੇ ਹਾਂ ਅਸੀਂ, with air bag, with touch C D system, air bag, power steering, window, ਸਾਰਾ ਕੁਝ ਲੱਗਾ।
ਹੂੰ। ਆ ਮਗਰੋਂ ਦੇਖੋ ਜੀ, ਚੈੱਕ ਕਰੋ ਜੀ, ਪਿੱਛੋਂ ਗੱਡੀ ਚੈੱਕ ਕਰੋ ਇੱਕ ਵਾਰੀ। ਤੇ ਇਹ ਆਪਣਾ ਭਾਜੀ ਵੇਰੀਐਂਟ ਕਿਹੜਾ ਸੀਗਾ?
ਇਹ ਸਰ ਐਸ ਨੌਂ ਮਾਡਲ ਹੈ।
ਐਸ ਨੌਂ ਮਾਡਲ ਹੈਗਾ ਆ।
ਹਾਂਜੀ, ਐਸ ਗਿਆਰਾਂ ਤੋਂ ਥੱਲੇ ਐਸ ਨੌਂ ਮਾਡਲ।
ਓਕੇ, ਤੇ ਗੱਲ ਕਰੀਏ ਫਿਰ ਇਹਦੀ ਕੀ ਡਿਮਾਂਡ ਰਹਿਣ ਵਾਲੀ ਆ?
ਇਹ ਪੰਦਰਾਂ ਲੱਖ ਨੱਬੇ ਹਜ਼ਾਰ ਰੁਪਏ ਦੀ।
ਪੰਦਰਾਂ ਲੱਖ ਨੱਬੇ ਹਜ਼ਾਰ ਦੀ। ਹਾਂ ਹਾਂ
ਕਰਾਣ ਸਾਹਿਬ ਆਪੋ ਆਪ, ਮਤਲਬ ਪਰਮਾਤਮਾ ਹੀ ਕਰਾਂਦਾ, ਸਾਡੀ ਮੈਚਿੰਗ ਕਾਹਦੀ ਹੋਣੀ। ਚਿੱਟੇ ਰੰਗ ਦੀ ਕਾਰ, ਜਿਹਨੂੰ ਤੁਸੀਂ ਕਹਿੰਦੇ ਹੋ ਤੁਹਾਡੇ ਪੈਟ ਉਹ ਪੋਲੀਟੀਸ਼ੀਅਨ ਵਾਲੀ ਕਾਰ ਤੇ ਉਹ ਚਿੱਟੇ ਕੁੜਤੇ ਪਜਾਮੇ ਵਾਲੀ ਕਾਰ ਜਿਹਨੂੰ ਕਹਿੰਦੇ ਨੋਵਾ ਕ੍ਰਿਸਟਾ, ਤੇ ਹੈਗੀ ਦੋ ਹਜ਼ਾਰ ਸੋਲਾਂ ਮਾਡਲ ਤੇ ਹੈਗੀ ਚਿੱਟੇ ਰੰਗ ਦੀ।
ਹਾਂ, ਚਿੱਟੀ ਪੱਗ। ਹਾਂ। ਹੂੰ। ਇਹਦੇ ਵਿੱਚ ਵੀ ਅਲੋਏ ਵੀਲ ਮਰਸੀਡੀਜ਼ ਦੇ।
ਬਿਲਕੁਲ ਸਰ, ਮਰਸੀਡੀ ਦੇ ਅਲਾਏ ਵੀਲ ਆਪਾਂ ਤੁਹਾਨੂੰ ਗਿਫਟ ਦੇਵਾਂਗੇ।
ਹੂੰ।
ਡੀਜ਼ਲ ਵਾਲੀ ਕਾਰ ਹੈ।
ਹੂੰ।
ਲੈਦਰ ਦੇ ਸੀਟ ਕਵਰ ਤੇ ਇਦਾਂ ਲੱਗੇ ਆ ਕਿ ਤੁਸੀਂ ਦੇ- ਦੇਖ ਕੇ ਤੁਹਾਨੂੰ ਆਪਣੇ ਆਪ ਅਟਰੈਕਟ ਕਰਦੇ ਆ। ਸਭ ਤੋਂ ਵੱਡੀ ਖਾਸੀਅਤ ਕੀ ਹੈ, ਕਾਰ ਹੈਗੀ ਪੁਸ਼ ਬਟਨ, ਜਿਹਨੂੰ ਪੁਸ਼ ਬਟਨ ਸਟਾਰਟ ਆਪਾਂ ਕਹਿੰਦੇ ਆ।
ਹਾਂ, ਓਕੇ। ਹੂੰ ਓਕੇ।
ਸਟੀਅਰਿੰਗ ਤੇ ਕੰਟਰੋਲ ਆਉਂਦੇ ਨੇ, ਸੀਡੀ ਸਿਸਟਮ ਕੰਪਨੀ ਵੱਲੋਂ ਆਂਦਾ ਹੈ।
ਹੂੰ
A ਤੋਂ ਲੈ ਕੇ Z ਤੱਕ ਸਾਰੀ ਕਾਰ ਬ੍ਰਾਂਡ ਨਿਊ ਕਾਰ ਹੈ ਤੇ ਸੱਤ ਸੀਟਰ ਕਾਰ ਹੈ, ਜਿਹਨੂੰ ਆਪਾਂ ਸੱਤ ਸੀਟਰ ਕਹਿੰਦੇ ਆ।
ਹੂੰ ਤੇ ਗੱਡੀ ਮਿੱਤਰੋ ਚੈੱਕ ਕਰੋ, ਲੱਭਿਆਂ ਲੱਭਣੀ ਨਹੀਂ ਹੈਗੀ ਇਹ ਗੱਡੀ, ਇਹੋ ਜੀ ਗੱਡੀ ਹੈਗੀ ਆ। ਉੱਤੋਂ ਲੋਹੇ ਵੀ ਪਏ ਹੋਏ ਆ, ਮੰਤਰੀਆਂ ਵਾਲੀ ਗੱਡੀ ਚਿੱਟੇ ਕਲਰ ਦੀ।
ਮੰਤਰੀ ਸ਼ੰਤਰੀਆਂ ਵਾਲੀ ਗੱਡੀ, ਭਾਜੀ ਦੇ ਪੈਟ ਵਰਡ ਨੇ।
ਹਾਂ, ਤੇ ਗੱਲ ਕਰੀਏ ਬਈ ਆ ਕਿੰਨੇ ਰੁਪਏ ਦੇ ਕੇ ਆਪਾਂ ਇਹ ਗੱਡੀ ਲੈ ਕੇ ਜਾ ਸਕਦੇ ਆ?
ਇਹ ਭਾਜੀ ਡੇਢ ਲੱਖ ਤੋਂ ਲੈ ਕੇ ਦੋ ਲੱਖ ਰੁਪਈਆ ਦੇ ਕੇ ਆਪਾਂ ਇਹ ਕਾਰ ਤੁਹਾਨੂੰ ਲੋਨ ਤੇ ਬਾਕੀ ਲੈ ਦੇਵਾਂਗੇ ਆਸਾਨ ਕਿਸ਼ਤਾਂ ਤੇ, ਜਿਹੜੀ ਕਿ ਮਹੀਨੇ ਮਹੀਨੇ ਦੀ ਕਿਸ਼ਤ ਬਣੇਗੀ।
ਹੂੰ ਹੂੰ ਹੂੰ
ਕਈ ਮੇਰੇ ਵੀਰ ਕਹਿੰਦੇ ਨੇ ਛਮਾਈ ਕਿਸ਼ਤ ਹੁੰਦੀ ਹੈ। ਛਮਾਈ ਕਿਸ਼ਤ ਕਾਰਾਂ 'ਚ ਬਿਲਕੁਲ ਨਹੀਂ ਹੁੰਦੀ, ਇਹ ਸਿਰਫ ਮਹੀਨੇ ਮਹੀਨੇ ਦੀ ਹੀ ਕਿਸ਼ਤ ਹੁੰਦੀ ਹੈ।
ਹੂੰ ਠੀਕ ਆ। ਹੁਣ ਆ ਗਈ ਆਪਣੇ ਤੋਂ ਐਸਯੂਵੀ ਗੱਡੀ। ਐਸਯੂਵੀ ਕਿਹੜੀ, ਕਿਹੜਾ ਵੇਰੀਐਂਟ ਹੈਗਾ ਬਾਈ ਜੀ?
ਇਹ ਸਰ ਐਕਸਯੂਵੀ ਕਾਰ ਹੈ, ਬਠਿੰਡੇ ਦਾ ਨੰਬਰ ਹੈ, ਟਾਇਰ ਬਿਲਕੁਲ ਨਵੇਂ ਹੈ ਤੇ ਦੋ ਹਜ਼ਾਰ ਅਠਾਰਾਂ ਮਾਡਲ ਹੈ ਤੇ ਡਬਲਯੂ ਸੱਤ ਹੈ।
ਹੂੰ ਹੂੰ ਇਹ ਮਿੱਤਰੋ ਅੰਦਰੋਂ ਇੰਟੀਰੀਅਰ ਦੀ ਇੰਟੀਰੀਅਰ ਚੈੱਕ ਕਰੋ, ਅੰਦਰੋਂ ਗੱਡੀ ਦੇ ਸਿਸਟਮ ਵਗੈਰਾ ਲੱਗਾ ਹੋਇਆ, ਕੰਟਰੋਲ ਵਗੈਰਾ ਜਿਹੜਾ ਸਟੀਅਰਿੰਗ ਤੇ ਦਿੱਤੇ ਹੋਏ ਨੇ।
ਵੇਟ ਕਰ ਲਾ ਭਾਜੀ, ਆਪ ਜਾਂਦੇ ਤੇਰੇ ਨਾਲ ਆਪ ਜਾਊਗਾ ਨਾਲ।
ਬਈ ਗੱਡੀ ਦੇ ਸੀਟ ਕਵਰ ਦੇਖੋ, ਲੈਦਰ ਲੈਦਰ ਸੀਟ ਕਵਰ ਦਿੱਤੇ ਹੋਏ ਨੇ।
ਕਿੰਨੇ ਟਾਇਰ ਲੈਣੇ ਤੁਸੀਂ? ਦੇਖ ਲੈ ਪਏ ਉੱਪਰ, ਨਾਲ ਚੱਲ ਜਾ ਉਹਦੇ।
ਐਸਯੂਵੀ ਪੰਜ ਸੌ ਦਾ ਦੇਖੋ ਤੁਸੀਂ ਨਿਸ਼ਾਨ ਵੀ ਦੇਖ ਸਕਦੇ ਹੋ, ਅੱਗੇ ਮੈਟਿੰਗ ਵਗੈਰਾ ਹੋਈ ਹੋਈ ਆ। ਤੇ ਬਈ ਗੱਡੀ ਦੇਖੋ, ਚੈੱਕ ਕਰੋ ਬਈ ਮਿੱਤਰੋ। ਤੇ ਗੱਲ ਕਰੀਏ ਭਾਜੀ ਹੁਣ ਇਹਦੇ ਰੇਟ, ਆਹ ਰੇਟ ਕਿੰਨੇ ਦੀ ਹੈ ਬਈ? ਗੱਡੀਆਂ ਦੇਖੋ ਐਸਯੂਵੀ ਹੈ, ਐਸਯੂਵੀ ਸੈਗਮੈਂਟ ਦੀਆਂ ਗੱਡੀਆਂ।
ਸਰ, ਚਿੱਟੇ ਰੰਗ ਦੀ ਕਾਰ ਹੋਵੇ, ਦੋਨੋਂ ਤੁਹਾਨੂੰ ਚਿੱਟੀਆਂ ਦਿਖਾਤੀਆਂ, ਇਨੋਵਾ ਕ੍ਰਿਸਟਾ ਵੀ ਚਿੱਟੀ ਦਿਖਾਤੀ, ਐਕਸਯੂਵੀ ਵੀ ਚਿੱਟੀ ਦਿਖਾਤੀ, ਇੱਧਰ ਮਹਿੰਦਰਾ ਦੀ ਬਲੈਰੋ ਵੀ ਤੀਜੀ ਚਿੱਟੀ ਦਿਖਾਵਾਂਗੇ।
ਹਾਂ ਹਾਂ ਹੂੰ ਹੂੰ
ਇਹ ਦੋ ਹਜ਼ਾਰ ਅਠਾਰਾਂ ਮਾਡਲ ਦੀ ਕਾਰ ਹੈ, ਬਿਲਕੁਲ ਨਵੀਂ ਕਾਰ, ਸਾਢੇ ਗਿਆਰਾਂ ਲੱਖ ਦੀ ਰੇਂਜ ਆਪਾਂ ਨੂੰ ਮਿਲ ਜੂਗੀ।
ਓਕੇ। ਹੂੰ ਠੀਕ ਆ। ਤੇ ਉਹ ਆ ਗਈ ਆਪਣੇ ਬਈ ਜੱਟਾਂ ਵਾਲੀ, ਪੰਜਾਬ ਤੇ ਹਰਿਆਣੇ ਵਾਲੇ ਦੀ ਕਹਿੰਦੇ ਫੇਵਰੇਟ ਗੱਡੀ ਹੁੰਦੀ ਆ।
ਬਿਲਕੁਲ ਸਰ, ਇਹ ਪੰਜਾਬ, ਹਰਿਆਣਾ, ਹਿਮਾਚਲ, ਯੂਪੀ, ਮੈਂ ਕਹਿੰਦਾ ਸਭ ਥਾਈਂ ਬਲੈਰੋ ਹੀ ਬਲੈਰੋ ਚੱਲਦੀ ਹੈ।
ਹਾਂ ਹਾਂ ਇਹ ਇਹ ਗੱਡੀ ਦਾ ਨਾ ਦਬਦਬਾ ਬੋਲਦਾ ਹੈ ਆਪਣੇ ਇਲਾਕੇ ਦੇ ਵਿੱਚ।
ਦਬਦਬਾ ਬੋਲਦਾ ਸਰ, ਮੇਨਟੇਨੈਂਸ ਫ੍ਰੀ ਕਾਰ ਹੈ, ਨਾ ਕੋਈ ਖਰਚਾ, ਨਾ ਲੈਣਾ ਨਾ ਦੇਣਾ, ਬਹੁਤ ਵਧੀਆ ਕਾਰ ਜਿਹਨੂੰ ਆਪਾਂ ਕਹਿੰਦੇ ਆ ਸੋਫੀਆਨਾ ਕਾਰ, ਜਿਹਨੂੰ ਲਾਈਟ ਟਾਇਰ ਬਹੁਤ ਸੋਹਣੇ।
ਹਾਂ ਹਾਂ ਹੂੰ ਹੂੰ ਉਹ ਜਿਹੜੀ ਜਿਹੜੀ ਕਹਿੰਦੇ ਹੁੰਦੇ ਆ ਬਈ ਇਹਦੇ ਚ ਸਰਪੰਚ ਵਗੈਰਾ ਘੁੰਮਦਾ ਹੁੰਦਾ ਪਿੰਡ ਦਾ।
ਬਿਲਕੁਲ ਬਿਲਕੁਲ ਸਰ, ਤੁਸੀਂ ਦੇਖੋ ਪਰ ਪਰ door power steering, power window ਵਾਲੀ ਗੱਡੀ ਹੈ, ਸੀਡੀ ਸਿਸਟਮ ਲੱਗਾ, ਮੈਟਿੰਗ ਸ਼ੈਟਿੰਗ ਘੈਂਟ ਲੱਗੀ ਹੈ।
ਹਾਂ ਹੂੰ ਓਕੇ।
ਸੀ ਸੀਟ ਕਵਰ ਦੇਖੋ ਕਿੰਨੀ ਸ਼ਾਨਦਾਰ ਫਿਟਿੰਗ ਦੇ ਨਾਲ ਹੈ, ਗਰਾਸ ਮੈਟ ਨਾਲ ਲੱਗੇ ਨੇ
ਹਾਂ ਬਈ ਇੰਨੀ ਸਾਫ਼ ਕੰਡੀਸ਼ਨ ਦੇ ਵਿੱਚ ਬਲੈਰੋ ਮਿਲਦੀ ਨਹੀਂ ਹੁੰਦੀ।
ਬਲੈਰੋ। ਹਾਂ ਜੀ, ਤੁਸੀਂ ਦੇਖੋ ਪਰ ਡੋਰ ਦੇ ਉੱਪਰ ਪਾਵਰ ਵਿੰਡੋ ਹੈ।
ਤੇ ਹਾਂ ਓਹੋ ਹੋ
ਇਹ ਐਸ ਐਲ ਈ ਮਾਡਲ ਹੈ, ਜਿਹਨੂੰ ਕਿ ਐਸ ਐਲ ਐਕਸ ਕਨਵਰਟਡ ਕੀਤਾ ਹੋਇਆ।
ਓਕੇ।
ਬਿਲਕੁਲ ਨਵੀਂ ਕਾਰ ਹੈ ਤੇ ਥੋੜੇ ਪੈਸਿਆਂ 'ਚ ਸਵਾ ਚਾਰ, ਸਾਢੇ ਚਾਰ ਲੱਖ ਰੁਪਏ 'ਚ ਤੁਹਾਨੂੰ ਇਹ ਕਾਰ ਦੇ ਦਿਆਂਗੇ ਸਰ।
ਸਾਢੇ ਚਾਰ ਲੱਖ ਦੇ ਵਿੱਚ ਮਿੱਤਰੋ ਬਈ ਇਹ ਗੱਡੀ ਮਿਲ ਜਾਣੀ ਹੈ। ਤੇ ਇਹ ਗੱਡੀ ਤੇ ਵੀ ਲੋਨ ਕਰਾਉਣਾ ਹੋਵੇ, ਇਹ ਗੱਡੀ ਤੇ ਕਿੰਨਾ ਕਰ?
ਸਰ, ਲੱਖ ਰੁਪਈਆ ਦੇ ਕੇ ਗੱਡੀ ਤੇ ਲੋਨ ਕਰਾ ਦਿਆਂਗੇ।
ਲੱਖ ਰੁਪਏ ਦੇ ਕੇ ਮਤਲਬ ਗੱਡੀ ਲੈ ਜਾਣੀ ਹੈ ਨਾ ਘਰੇ।
ਬਿਲਕੁਲ ਜੀ।
ਅਗਲੀ ਨੈਕਸਟ ਗੱਡੀ ਵੀ ਕਹਿੰਦੇ ਰੰਗ ਬੜਾ ਸੋਹਣਾ ਆ ਬਈ, ਉੱਤੋਂ ਪੰਜਾਬ ਨੰਬਰ।
ਰੰਗ ਬੜਾ ਸੋਹਣਾ ਹੈ ਤੇ ਕਾਰ ਵੀ ਬੜੀ ਸੋਹਣੀ ਹੈ ਤੇ ਲਾਏ ਵੀ ਬੜੇ ਸੋਹਣੇ ਹੈ।
ਹਾਂ, ਕਾਰ ਵੀ ਬੜੀ ਸੋਹਣੀ ਆ। ਹਾਂ, ਤੇ ਇਹ ਗੱਡੀਆਂ ਤਕਰੀਬਨ ਦਮਨ ਭਾਈ ਤੇ ਆਉਣ ਦਾ ਇਹੀ ਫਾਇਦਾ ਹੁੰਦਾ ਵੀ ਗੱਡੀਆਂ ਲਿਆਉਂਦੇ ਬਣੀਆਂ ਘੈਂਟ ਗੱਡੀਆਂ।
ਦੋ ਹਜ਼ਾਰ ਸਰ, ਕਾਰ ਆਪਾਂ ਹਰ ਢੰਗ ਦੀ ਲੈ ਕੇ ਆਨੇ ਤੁਹਾਡੇ ਲਈ, ਤੁਹਾਡੇ ਵਿਊਅਰਸ ਲਈ, ਠੀਕ ਹੈ ਕਿ ਨਹੀਂ?
ਹੂੰ ਹੂੰ
ਸੀਟ ਕਵਰ ਲੱਗੇ ਕਾਰ, ਸਟੀਅਰਿੰਗ ਤੇ control, power steering, power window, air bag ਵਾਲੀ ਤੇ ਐਂਡਰਾਇਡ ਪਲੇਅਰ ਵੀ ਲੱਗਾ ਹੋਇਆ ਤੇ ਥੱਲੇ ਮੈਟਿੰਗ ਸ਼ੈਟਿੰਗ ਹੋਈ ਪਈ।
ਆਹ ਦੇਖੋ ਜੀ। ਹੂੰ
ਸਭ ਤੋਂ ਘੈਂਟ ਗੱਡੀ ਜਿਹਨੂੰ ਆਪਾਂ ਕਹਿੰਦੇ ਆ, ਡਿੱਕੀ ਛਿੱਕੀ ਸਾਰੀ ਵੱਡੀ ਕਾਰ ਹੈ।
ਹਾਂ, ਕਿਉਂਕਿ ਇਹ ਸੁਜ਼ੂਕੀ ਵਾਲਿਆਂ ਦੀ ਭਾਜੀ ਉਹ ਨੈਕਸਾ ਨੈਕਸਾ ਦੇ ਵਿੱਚ ਆ ਜਾਂਦੀ ਹੈ ਨਾ ਗੱਡੀ, ਇਹ ਵੇਲੇ ਬ੍ਰਾਂਡ।
ਮੈਂ ਸਰ ਟੋਰੀ ਗੱਡੀ ਹੈ ਜਿਹਨੂੰ ਆਪਾਂ ਤੁਸੀਂ ਉਹ ਕਹਿੰਦੇ ਸੰਤਰੀ ਮੰਤਰੀਆਂ ਵਾਲੀ ਕਾਰ, ਇਹ ਵੀ
ਹਾਂ, ਨਾਲੇ ਨਾਲੇ ਇਹ ਗੱਡੀ ਹੋਂਡਾ ਸਿਟੀ ਦਾ ਮੁਕਾਬਲਾ ਕਰਦੀ ਆ।
ਮੁਕਾਬਲਾ ਕਰਦੀ ਹੈ। ਦੇਖੋ, ਐਲਈਡੀ ਥੱਲੇ ਫੌਗ ਲੈਂਪ ਲੱਗੇ ਨੇ, ਪ੍ਰੋਜੈਕਟਰ ਲੈਂਪ ਵਾਲੀ ਕਾਰ ਹੈ, ਅਲੋਏ ਲੱਗੇ ਨੇ, ਟਾਇਰ ਬਹੁਤ ਵਧੀਆ ਹੈ।
ਹੂੰ ਹੂੰ
ਦੋ ਹਜ਼ਾਰ ਉੱਨੀ ਮਾਡਲ ਹੈ ਸਿਆਜ, ਰੇਟ ਸੱਤ ਲੱਖ ਰੁਪਏ ਦੀ ਕਾਰ ਲੈ ਦਾਂਗੇ ਤੁਹਾਨੂੰ।
ਤੇ ਰੇਟ ਬਈ ਚੱਕੋ, ਸੱਤ ਲੱਖ ਰੁਪਏ ਦੀ ਦੇ ਦੂੰ।
ਸਵਿਫਟ ਡਿਜ਼ਾਇਰ ਦੇ ਰੇਟ ਦੇ ਵਿੱਚ ਤੁਹਾਨੂੰ ਸਿਆਜ ਦੇ ਰਹੇ ਆਪਾਂ।
ਹਾਂ, ਪਿਆਰ ਪਿਊਰ ਰੱਖੋਗੇ ਫਿਰ ਬਹਿ ਕੇ?
ਬਿਲਕੁਲ ਪਿਆਰ ਰੱਖਾਂਗੇ। ਕੀ ਹੈ, ਕੋਈ ਘਰ ਜਾ ਕੇ ਕਾਰ ਤੇ ਪੈਸਾ ਨਹੀਂ ਲਾਣਾ ਪਏਗਾ, ਨਾ ਕੋਈ ਸਰਵਿਸ ਕਰਾਣੀ ਪਏਗੀ, ਨਾ ਠੰਡ 'ਚ ਕੋਈ ਬੈਟਰੀ ਪਵਾਉਣੀ ਪਏਗੀ, ਨਾ ਕੋਈ ਕਲੀਨਿੰਗ ਕਰਾਣੀ ਪਏਗੀ, ਸਭ ਕੁਝ ਫੈਂਟਾਸਟਿਕ ਮਿਲੂਗਾ।
ਹਾਂ। ਹੂੰ ਹੂੰ ਠੀਕ ਆ। ਆਪਣਾ ਆਈ ਟਵੰਟੀ ਆ ਗਈ ਆ। ਆ ਉਹ ਅਲੋਏ ਵੀਲ, ਅਲੋਏ ਵੀਲ ਤਕਰੀਬਨ ਆਪਣੀ ਹਰੇਕ ਗੱਡੀ ਦੇ ਵਿੱਚ ਪਏ ਹੋਏ ਆ।
ਅਲੋਏ ਵੀਲ ਤੋਂ ਬਿਨਾ ਤੇ ਪੰਜਾਬ ਦੀ ਗੱਡੀ ਦਾ ਸਵਾਦ ਹੀ ਨਹੀਂ ਆਉਂਦਾ ਭਾਜੀ।
ਹੂੰ ਹਾਂ, ਕਹਿੰਦੇ ਹੁੰਦੇ ਨਾ, ਕਹਿੰਦੇ ਜੇ ਹਰਿਆਣੇ ਵੱਲੋਂ ਆਈਏ ਤਾਂ ਪਤਾ ਲੱਗ ਜਾਂਦਾ ਅਸੀਂ ਪੰਜਾਬ ਚ ਐਂਟਰ ਕਰ ਗਏ ਅਲੋਏ ਵੀਲ ਦੇਖ ਕੇ।
ਅਸੀਂ ਪੰਜਾਬ 'ਚ ਐਂਟਰ ਕਰਦੇ ਹਾਂ ਅਲੋਏ ਵੀਲ ਦੇਖ ਕੇ, ਅਲੋਏ ਵੀਲ ਦੇਖ ਕੇ ਤਾਂ ਮਜ਼ਾ ਆਉਂਦਾ ਕਾਰ ਦਾ।
ਹਾਂ। ਹੂੰ
ਇਹ ਤੇਰਾਂ ਮਾਡਲ ਦੀ ਕਾਰ ਹੈ ਆਈ ਟਵੰਟੀ, ਸਵਾ ਤਿੰਨ ਲੱਖ ਮੰਗ ਕੇ, ਬਾਕੀ ਉੱਪਰ ਥੱਲੇ ਹੋ ਜਾਣਗੇ ਪੈਸੇ।
ਹੂੰ ਠੀਕ ਆ।
ਡੀਜ਼ਲ ਵਾਲੀ ਕਾਰ, ਅਲੋਏ ਟਾਇਰ ਨਾਲ ਗਿਫਟ।
ਓਕੇ, ਠੀਕ ਆ। ਨਾਲ ਹੁਣ ਆ ਗਈ ਆਪਣੇ ਤੋਂ ਕਰੇਟਾ ਨਵੀਂ ਸ਼ੇਪ ਦੀ।
ਕਰੇਟਾ ਨਵੀਂ ਸ਼ੇਪ ਦੀ ਹੈ, ਇਹ ਦੋ ਹਜ਼ਾਰ ਵੀਹ ਮਾਡਲ ਦੀ ਹੈ, ਪੁਸ਼ ਬਟਨ ਸਟਾਰਟ ਵਾਲੀ ਹੈ।
ਹੂੰ ਓਕੇ। ਅੰਦਰੋਂ ਇਹਦਾ ਇੰਟੀਰੀਅਰ ਚੈੱਕ ਕਰੋ ਬਈ, ਇੰਟੀਰੀਅਰ ਦੇਖ ਕੇ ਨਾ ਜਿਹੜੀ ਖੁਸ਼ੀ ਹੁੰਦੀ ਆ ਉਹ ਤੁਸੀਂ ਆਪੇ ਦੇਖ ਲਓਗੇ। ਗੱਡੀ ਦੇ ਸਟੀਅਰਿੰਗ ਦੇਖੋ, ਟੱਚ ਸਕਰੀਨ ਸਿਸਟਮ ਲੱਗਿਆ, ਏਅਰ ਬੈਗ ਵਾਲੀ ਗੱਡੀ ਹੈਗੀ ਆ। ਤੇ ਪਿੱਛੋਂ ਵੀ ਗੱਡੀ ਆਪਾਂ ਚੈੱਕ ਕਰਾ ਦਈਏ ਭਾਜੀ।
ਸਰ, ਤੁਸੀਂ ਇਹ ਕਾਰ ਦੇਖ ਕੇ ਨਾ ਸਾਨੂੰ ਸਾਡਾ ਵੀਰ ਯਾਦ ਆਉਂਦਾ ਹੈ।
ਹੂੰ
ਦੇਖੋ ਜਿਹੜਾ ਕਾਰ ਲੈ ਕੇ ਆਇਆ, ਇਹ ਕਰੇਟਾ ਕਾਰ ਘਰੋਂ ਪਾਰਟੀ ਤੇ ਲੈ ਕੇ ਆਇਆ ਤੇ ਕਿਸੇ ਕਸਟਮਰ ਵਾਸਤੇ ਹੀ ਇਹ ਕਾਰ ਆਈ ਹੈ।
ਅੱਛਾ। ਹੂੰ
ਦੋ ਹਜ਼ਾਰ ਵੀਹ ਮਾਡਲ ਦੀ ਡੀਜ਼ਲ ਕਾਰ ਕਰੇਟਾ।
ਓਕੇ, ਠੀਕ ਆ। ਤੇ ਇਹਦੀ ਫਿਰ ਡਿਮਾਂਡ ਆਪਾਂ ਕਿੰਨੀ ਰੱਖ ਦੇਣੀ ਆ ਬਈ? ਇਹੋ ਜੇ ਦੇਖੋ, ਡਿਮਾਂਡ ਇਹੋ ਜਿਹੀ ਰੱਖਿਆ ਕਰੋ ਨਾ ਕਿ ਮਿੰਟੋ ਮਿੰਟੋ ਗੱਡੀ ਟੋਕਨ ਮਨੀ ਦੇ ਕੇ ਜਾਣ ਤੇ ਗੱਡੀ ਬਸ ਲੈ ਜਾਣ।
ਇਹ ਸਰ ਤੁਹਾਨੂੰ ਬਾਰਾਂ ਲੱਖ ਰੁਪਏ ਦੀ ਰੇਂਜ 'ਚ ਕਾਰ ਲੈ ਦਾਂਗੇ।
ਠੀਕ ਆ। ਤੇ ਹੁਣ
ਫਰੈਸ਼ ਕਾਰ ਹੈ, ਫਰੈਸ਼ ਕਾਰ ਜਿਹਨੂੰ ਆਪਾਂ ਕਹਿੰਦੇ ਆ।
ਜਮਾਂ ਹੀ ਨਵੀਂ, ਲਿਫਾਫੇ ਵੀ ਨਹੀਂ ਲੱਥੇ ਹੋਏ, ਇਸ ਗੱਲ ਦਾ ਸਬੂਤ ਆ।
ਬਾਬੇ ਹਾਂਜੀ ਗੁਰੂ ਰਾਮਦਾਸ ਦੀ ਨਗਰੀ ਦਾ ਨੰਬਰ ਹੈ, ਅੰਮ੍ਰਿਤਸਰ ਦਾ ਨੰਬਰ ਹੈ, ਲਿਫਾਫੇ ਸਬੂਤ ਹੈ।
ਓਕੇ ਓਕੇ।
ਦੋ ਹਜ਼ਾਰ ਬਾਈ ਮਾਡਲ ਦੀ ਕਾਰ ਹੈ, ਘੱਟ ਚੱਲੀ ਸਿਰਫ ਛੇ ਸੱਤ ਹਜ਼ਾਰ ਚੱਲੀ ਕਾਰ ਤੇ ਸਾਢੇ ਛੇ ਲੱਖ ਰੁਪਏ ਦੀ, ਜਿਹਨੂੰ ਅਲੋਏ ਟਾਇਰ ਵੀ ਨਾਲ ਆਉਂਦੇ ਨੇ।
ਹੂੰ ਤੇ ਅੰਦਰੋਂ ਦੇਖੋ ਜੀ, ਸਿਸਟਮ ਵਗੈਰਾ ਸਾਰਾ ਕੁਝ ਦੇਖਣ ਨੂੰ ਮਿਲ ਜੂ, ਸਟੀਅਰਿੰਗ ਵਗੈਰਾ।
ਸਰ ਬਿਲਕੁਲ ਹੀ ਫਰੈਸ਼ ਕਾਰ ਹੈ, ਜਿੰਨੇ ਘਰ ਵਾਸਤੇ ਲੈਣੀ ਹੈ, ਛੋਟੀ ਕਾਰ, ਫੈਮਿਲੀ ਕਾਰ।
ਹੂੰ ਇਹ ਤਾਂ ਗੱਡੀ ਦੀ ਇਹ ਤਾਂ ਗੱਡੀ ਦੀ ਫਰੈਗਨੈਂਸ ਤੋਂ ਹੀ ਪਤਾ ਲੱਗ ਰਿਹਾ ਗੱਡੀ ਕਿੰਨੀ ਕੁ ਨਵੀਂ ਆ।
ਇਹ ਫਰੈਗਨੈਂਸ ਤੋਂ ਪਤਾ ਚੱਲ ਜਾਂਦਾ। ਬਿਲਕੁਲ ਬਿਲਕੁਲ ਅਲੋਏ ਤੱਕ ਨਾਲ ਲੱਗੇ ਨੇ, ਬਿਲਕੁਲ ਫਰੈਸ਼ ਕਾਰ ਹੈ ਤੇ ਕਾਰ ਆਪਣੇ ਵੱਲ ਨੂੰ ਅਟਰੈਕਟ ਖੁਦ ਆਪਣੇ ਵੱਲ ਨੂੰ ਖਿੱਚਦੀ ਕਿ ਮੈਨੂੰ ਕਾਰ ਲੈ ਜਾਓ।
ਹੂੰ ਆਹ ਦੇਖੋ ਜੀ ਲਿਫਾਫੇ, ਮਤਲਬ ਜਿਹੜਾ ਗੱਡੀ ਲੈ ਕੇ ਜਾਊ ਲਿਫਾਫੇ ਵੀ ਖੁਦ ਹੀ ਲਾਊਗਾ ਹਨਾ।
ਬਿਲਕੁਲ ਜੀ।
ਮਿੱਤਰੋ ਦੇਖੋ, ਸੁਜ਼ੂਕੀ ਵਾਲਿਆਂ ਦੀ ਗੱਡੀ ਹੈਗੀ ਆ ਬਰੀਜਾ, ਲੋਕਲ ਨੰਬਰ ਦੀ ਗੱਡੀ ਹੈਗੀ ਆ। ਬਾਕੀ ਭਾਜੀ ਡਿਟੇਲ ਦੱਸਣਗੇ, ਗੱਡੀ ਬੜੀ ਐਂਡ ਆ ਸੁਜ਼ੂਕੀ ਵਾਲਿਆਂ ਦੀ।
ਭਾਜੀ ਦੋ ਹਜ਼ਾਰ ਉੱਨੀ ਮਾਡਲ ਦੀ ਕਾਰ ਹੈ, ਡੀਜ਼ਲ ਵਾਲੀ ਕਾਰ ਹੈ, ਅੱਠ ਲੱਖ ਪਚਾਸੀ ਹਜ਼ਾਰ ਰੁਪਏ ਦੀ ਰੇਂਜ ਹੈ, ਡੀਜ਼ਲ ਵਾਲੀ ਕਾਰ ਦੋ ਹਜ਼ਾਰ ਉੱਨੀ ਮਾਡਲ Z D I।
ਹੂੰ ਪੰਜ ਸੀਟਰ ਗੱਡੀ ਹੈਗੀ ਆ, ਦੇਖੋ ਬਈ ਗੱਡੀ।
ਬਿਲਕੁਲ ਜੀ, ਸਟੀਰੀਓ ਕੰਪਨੀ ਫਿਟਡ ਆਂਦਾ ਹੈ, ਏਸੀ ਹੀਟਰ ਸਾਰਾ ਕੰਪਨੀ ਫਿਟਡ ਆਂਦਾ ਹੈ।
ਹਾਂ। ਹੂੰ
ਬਿਲਕੁਲ ਨਵੀਂ ਕਾਰ ਜਿਹਨੂੰ ਆਪਾਂ ਕਹਿੰਦੇ ਆ, brand new car, seat cover ਜੋ ਕੰਪਨੀ ਫਿਟਡ ਲੱਗਦੇ, ਅਲਾਏ ਵੀਲ ਜਿਹੜੇ ਕੰਪਨੀ ਵੱਲੋਂ ਆਉਂਦੇ ਨੇ, ਸਟੀਅਰਿੰਗ ਤੇ ਕੰਟਰੋਲ ਬਿਲਕੁਲ ਨਾਲ ਆਂਦਾ ਹੈ।
ਠੀਕ ਆ, ਗੱਡੀ ਦੀ ਬੈਕ ਸਾਈਡ ਤੋਂ ਚੈੱਕ ਕਰੋ।
ਬਿਲਕੁਲ ਜੀ।
ਤੇ ਵੇਰੀਐਂਟ ਕਿਹੜਾ ਹੈਗਾ ਆਪਣਾ?
ਇਹ Z D I model ਹੈ, ਅੱਠ ਲੱਖ ਪਚਾਸੀ ਹਜ਼ਾਰ ਦੀ।
Z D I model ਆ।
ਪਿੱਛੇ ਬੈਕ ਵਾਈਪਰ, ਡੀਫੋਗਰ ਮਿਰਰ, ਸਾਰਾ ਕੁਝ ਨਾਲ ਆਂਦਾ।
ਹੂੰ ਠੀਕ ਆ। ਤੇ ਹੁਣ ਬਈ ਮਿੱਤਰੋ, ਜਿਹੜੇ ਤੁਸੀਂ ਲੋਕਲ ਨੰਬਰ ਜਿਹੜੇ ਕਰੇਟਾ ਮੇਰੇ ਵੀਰ ਸਪੈਸ਼ਲ ਲੱਭ ਰਹੇ ਨੇ, ਕਰੇਟਾ ਦੇ ਲਵਰ ਨੇ, ਦੋ ਦੋ ਗੱਡੀਆਂ ਖੜੀਆਂ, ਆਟੋਮੈਟਿਕ ਵੀ ਹੈ, ਮੈਨੂਅਲ ਵੀ ਆ।
ਆਟੋਮੈਟਿਕ ਵੀ ਹੈ, ਮੈਨੂਅਲ ਵੀ ਹੈ।
ਤੇ ਪਹਿਲੀ ਦੀ ਗੱਲ ਕਰੀਏ ਆਹ ਵਾਲੀ ਜਿਹੜਾ।
ਇਹ ਇਹ ਕਰੇਟਾ ਜਿਹੜੀ ਹੈ ਦੋ ਹਜ਼ਾਰ ਸੋਲਾਂ ਮਾਡਲ ਹੈ, ਡੀਜ਼ਲ ਵਾਲੀ ਕਾਰ ਹੈ, S X plus model ਹੈ ਜਿਹਨੂੰ ਆਪਾਂ ਕਹਿੰਦੇ ਆ।
ਹੂੰ
ਤੇ ਜਿਹੜੇ ਜਿਹਨੂੰ ਅਲੋਏ ਟਾਇਰ ਵੀ ਸਤਾਰਾਂ ਇੰਚੀ ਆਂਦੇ, ਇਹ ਉਹ ਵਾਲਾ ਮਾਡਲ ਹੈ।
ਓਕੇ। ਤੇ ਮੈਂ ਗੱਲ ਕਰਾਂ ਤੇ ਇਹ ਰਨਿੰਗ ਕਿੰਨੇ ਕਿਲੋਮੀਟਰ ਹੈ ਜੀ?
ਸਭ ਤੋਂ ਖਾਸ ਗੱਲ, ਲਗਭਗ ਸੱਤਰ ਹਜ਼ਾਰ ਕਿਲੋਮੀਟਰ ਚੱਲੀ ਹੈ।
ਸੱਤਰ ਹਜ਼ਾਰ ਕਿਲੋਮੀਟਰ ਚੱਲੀ ਹੈ। ਪਹਿਲੇ ਨਾਂ ਤੇ ਗੱਡੀ?
ਸਰ, ਬਿਲਕੁਲ ਪਹਿਲੇ ਨਾਮ ਤੇ ਗੱਡੀ ਹੈ, ਸਤਾਰਾਂ ਇੰਚੀ ਇਹਨੂੰ ਅਲੋਏ ਟਾਇਰ ਲੱਗੇ ਹੈ, ਬਿਲਕੁਲ ਉੱਚੀ ਕਾਰ ਹੈ ਜੋ ਕੰਪਨੀ ਵੱਲੋਂ ਆਂਦੇ ਹੈ।
ਹੂੰ
ਨੌ ਲੱਖ ਚਾਲੀ ਹਜ਼ਾਰ ਰੁਪਏ ਦੀ ਡਿਮਾਂਡ ਪ੍ਰਾਈਸ ਹੈ, ਬਾਕੀ ਔਨ ਟੇਬਲ ਨੈਗੋਸ਼ੀਏਬਲ ਹੈ।
ਠੀਕ ਆ। ਤੇ ਹੁਣ ਆਪਣੇ ਤੋਂ ਆ ਗਈ ਮੈਨੂਅਲ ਦੇ ਵਿੱਚ ਕਰੇਟਾ। ਤੇ ਸਭ ਤੋਂ ਪਹਿਲਾਂ ਨਾ ਕਰੇਟਾ ਗੱਲ ਕਰਨ ਲੱਗੇ, ਇਹ ਅਲੋਏ ਵੀਲ ਅਭੀ ਚੈੱਕ ਕਰੋ, ਤੁਹਾਨੂੰ ਪਤਾ ਹੋਣਾ ਜਿਹੜੇ ਯੰਗਸਟਰ ਹੈਗੇ ਆ, ਹਾਂ, ਟ੍ਰੈਂਡਿੰਗ।
ਸਰ, ਤੁਸੀਂ ਅਲੋਏ ਚੈੱਕ ਕਰੋ, ਤੁਸੀਂ ਇੰਜਨ ਚੈੱਕ ਕਰੋ, ਤੁਸੀਂ ਇਹ ਦੇਖੋ, ਬਿਲਕੁਲ ਫਰੈਸ਼ ਕਾਰ ਹੈ, ਬੈਟਰੀ ਤੱਕ ਪਹਿਲੀ ਅੱਜ ਤੱਕ।
ਓਏ ਹੋਏ ਹੋਏ। ਹੂੰ ਤੇ ਸਾਫ ਪਈ ਹੈ ਗੱਡੀ ਅੰਦਰੋਂ, ਲਿਫਾਫੇ ਇਸ ਗੱਲ ਦਾ ਸਬੂਤ ਨੇ।
ਚੱਲੀ ਸਿਰਫ ਬਾਈ ਹਜ਼ਾਰ ਕਿਲੋਮੀਟਰ ਹੈ, ਡੀਜ਼ਲ ਵਾਲੀ ਕਾਰ ਹੈ, ਦੋ ਹਜ਼ਾਰ ਵੀਹ ਮਾਡਲ ਹੈ।
ਹਾਂ, ਦੋ ਹਜ਼ਾਰ ਵੀਹ ਮਾਡਲ ਆ ਤੇ ਦੇਖ ਲਓ ਲਿਫਾਫੇ ਇਹਦੇ ਵੀ ਨਹੀਂ ਲੱਥੇ ਹੋਏ। ਗੱਡੀ ਅੰਦਰੋਂ ਸਾਰੀ ਸਾਫ ਆ, ਟੱਚ ਸਿਸਟਮ, ਮਿਊਜ਼ਿਕ ਸਿਸਟਮ ਵਗੈਰਾ ਲੱਗੇ ਹੋਏ ਨੇ। ਅੰਦਰੋਂ ਡੈਸ਼ਬੋਰਡ ਤੁਸੀਂ ਪਤਾ ਲੱਗ ਹੀ ਜਾਣਾ ਤੁਹਾਨੂੰ ਵੀ ਜਿਹੜੇ ਕਰੇਟਾ ਦੇ ਲਵਰ ਹੈਗੇ ਨੇ, ਗੱਡੀ ਬੜੀ ਸਾਫ ਆ।
ਜਿੱਦਾਂ ਤੁਸੀਂ ਕਹਿੰਦੇ ਹੋ ਕਿ ਅੰਦਰ ਫਰੈਸ਼ ਜਿਹੜੀ ਨਵੀਂ ਦੀ ਫੀਲ ਆਵੇ ਨਾ, ਉਹ ਉਹ ਫੀਲ ਇਹਦੇ ਚ ਕਾਰ 'ਚ ਹੈਗੀ ਹੈ।
ਹੂੰ
ਅੱਜ ਕੱਲ੍ਹ ਦੇ ਰੀਸੈਂਟ ਨਿਓਸ ਦੇ ਅਲੋਏ ਵੀ ਲੱਗੇ, ਟਾਇਰ ਬਿਲਕੁਲ ਨਵੇਂ ਵਰਗੇ, ਬਾਈ ਹਜ਼ਾਰ ਕਿਲੋਮੀਟਰ ਚੱਲੀ, ਬਿਲਕੁਲ ਫਰੈਸ਼ ਕਾਰ ਹੈ।
ਹੂੰ ਹੂੰ ਵੀਡੀਓ ਦੇ ਵਿੱਚ ਕਈ ਵਾਰੀ ਇੰਨਾ ਨਹੀਂ ਪਤਾ ਲੱਗਦਾ, ਪਰ ਜਦੋਂ ਆਪਾਂ ਆਵਾਂਗੇ ਨਾ, ਵਿਜ਼ਿਟ ਕਰਾਂਗੇ, ਪਤਾ ਲੱਗ ਜਾਣਾ।
ਹਾਂਜੀ, ਦਸ ਲੱਖ ਨੱਬੇ ਹਜ਼ਾਰ ਰੁਪਏ ਦੀ ਰੇਂਜ 'ਚ ਹੈ ਸਰ।
ਠੀਕ ਆ। ਤੇ ਆਪਣੇ ਕੋਲ ਮਿੱਤਰੋ ਜਿਹੜੇ ਮਗਰ ਖੜੀਆਂ ਗੱਡੀਆਂ, ਸੱਤ ਸੀਟਰ ਗੱਡੀਆਂ ਖੜੀਆਂ ਨੇ, ਰੰਗ ਵੀ ਸੇਮ ਆ, ਉਹੀ ਆਪਣੇ ਮੰਤਰੀਆਂ ਵਾਲੀ ਗੱਡੀ ਵੀ ਆ ਗਈ ਤੇ ਉਹ ਆਪਣੇ ਸਫਾਰੀ।
ਇਹ ਦੇਖੋ, ਆਪਾਂ ਅੱਜ ਤੁਹਾਨੂੰ ਦਿਖਾਉਂਦੇ ਆ ਟਾਟਾ ਦੀ ਸਫਾਰੀ ਐਕਸ ਟੀ ਮਾਡਲ।
ਸਫਾਰੀ ਇਹ ਤਾਂ ਮਹਾਰਾਜ ਆਪਣੇ ਟਾਈਮ ਦੀ ਨਾ ਰਾਣੀ ਰਹੀ ਹੈ ਸ਼ੁਰੂ ਤੋਂ ਸਫਾਰੀ ਦਾ ਤਾਂ।
ਆਪਣੇ ਟਾਈਮ ਦੀ ਰਾਣੀ ਹੈ, ਹੁਣ ਵੀ ਰਾਣੀ ਹੈ ਸਰ। ਅੰਦਰ ਬੈਠ ਕੇ ਦੇਖੋ ਜੋ ਫੀਲ ਇਹਦੇ ਚ ਆਣੀ ਹੈ।
ਹਾਂ, ਰਾਣੀ ਹੈ। ਹੂੰ
ਜਦੋਂ ਪੂਰਾ ਸਨਰੂਫ ਖੁੱਲਦਾ ਹੈ, ਜਦੋਂ ਧੁੱਪ ਪੂਰੀ ਆਂਦੀ ਹੈ, ਜਦੋਂ ਠੰਡ ਪੂਰੀ ਲੱਗਦੀ ਹੈ, ਉਦੋਂ ਮਜ਼ਾ ਹੀ ਇਹਦਾ ਆਪਣਾ।
ਹਾਂ, ਓਏ ਉਹ ਪੰਜਾਬ ਵਾਲਿਆਂ ਦੀ ਕਹਿੰਦੇ ਗੱਡੀ, ਜਿੱਦਾਂ ਕਹਿੰਦੇ ਨੀ ਹੁੰਦੇ ਆ, ਹਾਂ, ਛਲਾਂਗਾ ਮਾਰਦੀ ਆ।
ਗੱਡੀ ਜਾਂਦੀ ਹੈ ਛਲਾਂਗਾ ਮਾਰਦੀ ਜਿਹਨੂੰ ਆਪਾਂ ਕਹਿੰਦੇ ਆ ਨਾ, ਇਹ ਉਹ ਹੈ।
ਹਾਂ, ਇਹ
ਅੱਜ ਵੀ ਸਫਾਰੀ ਦਾ ਨਾਮ ਸਾਡੇ ਐਨ ਆਰ ਆਈ ਵੀਰਾਂ 'ਚ ਹਲੇ ਵੀ ਬਹੁਤ ਹੈ।
ਹਾਂ ਮਤਲਬ ਜੇ ਜੇ ਬਾਹਰੋਂ ਐਨ ਆਰ ਆਈ ਆਉਂਦਾ, ਉਹਦੀ ਪਹਿਲੀ ਚੁਆਇਸ ਹੀ ਹੁੰਦੀ ਮੈਨੂੰ ਸਫਾਰੀ ਗੱਡੀ ਚਾਹੀਦੀ ਹੈ।
ਇਹ ਹਾਂ, ਸਫਾਰੀ ਹੁੰਦੀ ਸੀ ਪਹਿਲਾਂ ਵੀ ਹੁੰਦੀ ਸੀ, ਹੁਣ ਵੀ ਸਫਾਰੀ ਉਹ ਬਣ ਜਾਏਗੀ।
ਹੂੰ
ਅਲੋਏ ਵੀਲ ਕੰਪਨੀ ਫਿਟਡ ਹੈ, ਬ੍ਰਿਜਸਟੋਨ ਦੇ ਅਲੋਏ ਟਾਇਰ ਆਪਣਾ ਅਲੋਏ ਨੇ। ਉਸ ਤੋਂ ਬਾਅਦ ਇਹ ਐਕਸ ਟੀ ਪਲੱਸ ਮਾਡਲ ਹੈ ਤੇ ਦੋ ਹਜ਼ਾਰ ਬਾਈ ਮਾਡਲ ਦੀ ਕਾਰ ਹੈ।
ਹੂੰ ਤੇ ਗੱਡੀ ਚੱਲੀ ਕਿੰਨੀ?
ਸਰ, ਇਹ ਚੱਲੀ ਸਿਰਫ ਪੱਚੀ ਤੋਂ ਸਤਾਈ ਹਜ਼ਾਰ ਕਿਲੋਮੀਟਰ ਹੈ।
ਇਹ ਇੱਕ ਹੋਰ ਚੀਜ਼, ਐਡਵੋਕੇਟ ਦੀ ਗੱਡੀ ਆ ਤੇ ਐਡਵੋਕੇਟ ਦੀਆਂ ਗੱਡੀਆਂ ਤੁਹਾਨੂੰ ਪਤਾ ਸਾਂਭ ਬਹੁਤ ਹੁੰਦੀਆਂ ਉਹਨਾਂ ਗੱਡੀ ਗੱਡੀਆਂ ਦੀ।
ਹਾਂਜੀ, ਇਹ ਗੱਡੀ, ਹਾਂ ਬਿਲਕੁਲ ਜੀ, ਇਹ ਗੱਡੀ ਜਿਹੜੀ ਨਵੀਂ ਹੈਗੀ ਪੱਚੀ ਛੱਬੀ ਲੱਖ ਰੁਪਏ ਦੀ ਨਵੀਂ ਪੈਂਦੀ ਹੈ।
ਅੰਦਰੋਂ ਤਾਂ ਭਾਜੀ ਇਹ ਗੱਡੀ ਦੇ ਵਿੱਚ ਤਾਂ ਪੂਰਾ ਜਹਾਜ਼ ਹੀ ਆ।
ਸਰ, ਤੁਸੀਂ ਦੇਖੋ ਇਹ ਆ ਪੂਰਾ ਐਡਾ ਵੱਡਾ ਸਨਰੂਫ ਹੈ, ਸ਼ਾਇਦ ਤੁਹਾਨੂੰ ਨਿਸ਼ਾਨ ਤਾਂ ਨਜ਼ਰ ਪਾ ਚੱਲ ਰਿਹਾ ਹੋਵੇ।
ਹੂੰ ਹੂੰ ਓਕੇ। ਤੇ ਨਾਲ ਇਹਦਾ ਜਿਹੜਾ ਹੈਂਡ ਬ੍ਰੇਕ ਵਗੈਰਾ ਲੱਗੇ, ਜਹਾਜ਼ ਵਾਲੀ, ਪੂਰੀ ਜਹਾਜ਼ ਵਾਲੀ ਫੀਲ ਆਉਂਦੀ ਗੱਡੀ ਦੇ ਵਿੱਚ।
ਉਹ ਪੂਰੀ ਜਹਾਜ਼ ਵਾਲੀ ਫੀਲ ਆਉਂਦੀ ਹੈ, ਬਿਲਕੁਲ ਆਉਂਦੀ ਹੈ।
ਸਿਸਟਮ ਵਗੈਰਾ ਦੇਖੋ ਇੱਕ ਵਾਰੀ, ਇਦਾਂ ਲੱਗਦਾ ਬਈ ਫੋਰਚੂਨਰ ਗੱਡੀ ਦੇ ਵਿੱਚ ਬੈਠੇ ਆ।
ਬਿਲਕੁਲ ਜੀ, ਡੀਜ਼ਲ ਵਾਲੀ ਕਾਰ ਹੈ ਜੀ, ਫੋਰਚੂਨਰ ਆਪਣਾ ਸਫਾਰੀ ਗੱਡੀ ਹੈ।
ਹੂੰ
ਸੋਲਾਂ ਲੱਖ ਪੰਜਾਹ ਹਜ਼ਾਰ ਦੀ ਡਿਮਾਂਡ ਪ੍ਰਾਈਸ ਹੈ, ਬਾਕੀ ਬੈਠ ਕੇ ਨੈਗੋਸ਼ੀਏਬਲ ਹੋ ਜਾਏ।
ਹੂੰ ਠੀਕ ਆ। ਤੇ ਇਹ ਜਿੱਦਾਂ ਹੁਣ ਆਹ ਵਾਲੀ ਸਫਾਰੀ ਆ, ਆਹ ਉੱਚੀਆਂ ਗੱਡੀਆਂ ਆ ਗਈਆਂ, ਇਹਦੇ ਇਹਨਾਂ ਤੇ ਕਿੰਨਾ ਲੋਨ ਹੋ ਜਾਂਦਾ ਫਿਰ?
ਇਹ ਦੋ ਲੱਖ ਰੁਪਏ ਦੇ ਕੇ ਬਾਕੀ ਕਾਰ ਤੁਹਾਡੇ ਘਰੇ ਭੇਜ ਦਾਂਗੇ।
ਮਤਲਬ ਐਸਯੂਵੀ ਗੱਡੀ ਤੇ ਦੋ ਲੱਖ ਰੁਪਏ ਦੇ ਕੇ ਲੈ ਜਾਣੀ।
ਹਾਂਜੀ, ਸਿਰਫ ਦੋ ਲੱਖ ਰੁਪਇਆ ਤੁਸੀਂ ਦੇਣਾ, ਆਧਾਰ ਕਾਰਡ, ਪੈਨ ਕਾਰਡ, ਬਿਜਲੀ ਦਾ ਬਿੱਲ ਘਰ ਦਾ ਜਿਹਦੇ ਵੀ ਨਾਮ ਤੇ ਆਂਦਾ ਉਹ ਭੇਜਣਾ ਤੇ ਇਹ ਕਾਰ ਗੱਡੀ ਘਰ ਲੈ ਜਾਣੀ।
ਹੂੰ ਤੇ ਕ੍ਰਿਸਟਾ ਆਈ ਹੈ ਨਵੀਂ ਨਵੀਂ, ਤੇ ਇਹਦਾ ਰੇਟ ਜਿਹੜਾ ਮ- ਮੈਂ ਕਹਿੰਦਾ ਮੋਬਾਈਲ ਨੰਬਰ ਦਿੱਤੇ ਹਨਾ।
ਸਰ, ਇਹ ਦੋ ਹਜ਼ਾਰ ਬਾਈ ਮਾਡਲ ਦੀ ਕ੍ਰਿਸਟਾ ਹੈ, ਆਟੋਮੈਟਿਕ ਗੱਡੀ ਹੈ, ਅਲਾਈ ਟਾਇਰ ਜਿਹਨੂੰ ਕਹਿੰਦੇ ਬਹੁਤ ਵਧੀਆ ਲੱਗੇ ਹੋਏ, ਟਾਇਰ ਨਵੇਂ ਨੇ ਅਪੋਲੋ ਦੇ, ਸੱਠ ਪੈਂਹਠ ਹਜ਼ਾਰ ਜੈਨੂਅਨ ਚੱਲੀ ਹੈ।
ਹੂੰ ਹੂੰ ਹੂੰ
ਠੀਕ ਹੈ ਜੀ, ਸਤਾਹਠ ਹਜ਼ਾਰ ਚੱਲੀ ਕਾਰ, ਆਟੋਮੈਟਿਕ ਕਾਰ ਕ੍ਰਿਸਟਾ, ਇੱਕੀ ਲੱਖ ਪਝੱਤਰ ਹਜ਼ਾਰ ਦੀ ਨਵੀਂ ਹੈ।
ਹੂੰ ਠੀਕ ਆ।
ਹਾਂਜੀ,
ਆ ਵੀ ਗੱਡੀ ਨਵੀਂ ਆ ਹਨਾ ਜਮਾਂ ਹੀ।
ਬਿਲਕੁਲ ਜੀ।
ਹੂੰ।